ਸਰ, ਰੋਜ਼ਾਨਾ ਟਾਈਮ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚਰਨਜੀਤ ਸਿੰਘ ਬਰਾੜ, ਜਿਸ ਤਰ੍ਹਾਂ ਅੱਜ ਦੇਖਿਆ ਹੈ ਜੀ ਕਿ ਤੁਸੀਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਸੇਵਾਵਾਂ ਜਿਹੜੀਆਂ ਕਿ ਸਾਰੀਆਂ ਲੈ ਲਈ ਗਈਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਸਿੱਖ ਇਤਿਹਾਸ ਦੇ ਵਿੱਚ, ਪੰਥਕ ਸਫਾਂ ਦੇ ਵਿੱਚ ਅੱਜ ਸੱਤ ਮਾਰਚ ਦਾ ਦਿਨ ਜਿਹੜਾ ਹੈ ਉਹ ਕਾਲੇ ਦਿਨ ਦੇ ਵਿੱਚੋਂ ਜਾਣਾ ਵਜੋਂ ਜਾਣਿਆ ਜਾਵੇਗਾ।
ਜੀ।
ਜੇ ਪਿਛਲੇ ਕੁਝ ਦਿਨਾਂ ਤੇ ਝਾਤ ਮਾਰੋ ਤਾਂ ਪਿਛਲੇ ਪੱਚੀ ਛੱਬੀ ਦਿਨਾਂ ਦੇ ਵਿੱਚ ਤਿੰਨ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬ ਨੂੰ ਹਟਾਇਆ ਹੀ ਨਹੀਂ ਗਿਆ। ਇੱਕ ਕਿਸਮ ਦਾ ਉਹਨਾਂ ਦੀ ਕਿਰਦਾਰ ਕੁਸ਼ੀ ਕਰਕੇ, ਉਹਨਾਂ ਨੂੰ ਬੇਇੱਜ਼ਤ ਕਰਕੇ ਜਿਹੜਾ ਹੈਗਾ ਉਹ ਘਰੇ ਭੇਜਿਆ ਗਿਆ।
ਜੀ
ਇਹਦੀ ਸਮੂਹ ਸਿੱਖ ਸੰਗਤ ਵੱਲੋਂ, ਆਪਣੇ ਵੱਲੋਂ ਕਰੜੇ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਨਿੰਦਾ ਕਰਦੇ ਹਾਂ ਔਰ ਬੇਨਤੀ ਵੀ ਕਰਾਂਗੇ ਤੁਹਾਡੇ ਜ਼ਰੀਏ ਸਿੱਖ ਸੰਗਤ ਨੂੰ ਕਿ ਸਮਾਂ ਆ ਗਿਆ ਕਿ ਹਰ ਜਗ੍ਹਾ ਤੋਂ ਹਰ ਸਿੱਖ ਨੂੰ ਖੜੇ ਹੋਣਾ ਪੈਣਾ ਇਹ ਸੰਸਥਾਵਾਂ ਨੂੰ ਆਜ਼ਾਦ ਕਰਾਉਣ ਲਈ। ਉਹ ਕਿਸੇ ਦੇ ਰੂਪ ਵਿੱਚ ਵੀ ਲੜਾਈ ਲੜਨੀ ਪਵੇ, ਕੋਈ ਧਰਨੇ ਮੁਜ਼ਾਹਰਿਆਂ ਦੀ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ, ਤੁਹਾਡੇ ਆਪਣੇ ਇਲਾਕੇ ਦੇ ਐਸਜੀਪੀਸੀ ਮੈਂਬਰ ਹੋਣ, ਕਿ ਉਹਨਾਂ ਨੂੰ ਕਿਵੇਂ ਘਰ ਜਾ ਕੇ ਪੁੱਛਿਆ ਜਾਵੇ ਕਿ ਤੁਸੀਂ ਅਕਾਲ ਤਖਤ ਸਾਹਿਬ ਦੀਆਂ ਮਰਜ਼ਾਦਾਵਾਂ ਨੂੰ ਵੀ ਛਿੱਕੇ ਟੰਗ ਰਹੇ ਹੋ, ਤਾਂ ਇਹ ਇਹ ਕਿੱਥੋਂ ਦੀ ਤੁਹਾਨੂੰ ਸਿੱਖੀ ਸਿਧਾਂਤ ਜਿਹੜੇ ਆ ਇਜਾਜ਼ਤ ਦਿੰਦੇ ਆ। ਇਸ ਕਰਕੇ ਇਸ ਫੈਸਲੇ ਦੀ ਜਿੰਨੀ ਵੀ ਨਿੰਦਾ ਕਰ ਲਈ ਜਾਵੇ ਉਨੀ ਥੋੜੀ ਹੈ।
ਜੀ ਸਰ। ਜੀ, ਕੀ ਵਜ੍ਹਾ ਰਹੀ ਹੈ ਕਿ ਅ, ਅਸਤੀਫਿਆਂ ਦੀ ਲਗਾਤਾਰ ਝੜੀ ਤੇ ਝੜੀ ਲੱਗ ਰਹੀ ਹੈ ਜੀ?
ਬਿਲਕੁਲ, ਮੈਂ ਸਮਝਦਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਵਿੱਚ ਜਿਹੜਾ ਵੀ ਲੀਡਰ ਬੈਠਾ ਹੈ, ਮੇਰੀ ਉਹਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ, ਅਹੁਦੇਦਾਰੀਆਂ ਆਉਣੀ ਜਾਣੀ ਚੀਜ਼ ਹੈ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਨੂੰ ਹੱਥ ਪਾਇਆ ਹੋਇਆ ਹੈ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੇ। ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਇਹਨਾਂ ਦਾ ਸਾਥ ਛੱਡੋ। ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਰਤੀ ਕਮੇਟੀ ਬਣੀ ਹੈ, ਅਠਾਰਾਂ ਤਰੀਕ ਤੋਂ ਭਰਤੀ ਸ਼ੁਰੂ ਹੋਵੇਗੀ ਔਰ ਜਿਸ ਤਰ੍ਹਾਂ ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿਰਜਿਆ ਗਿਆ ਸੀ, ਉਸੇ ਸੋਚ ਦਾ ਅਕਾਲੀ ਦਲ ਦੁਬਾਰਾ ਸਿਰਜ ਕੇ ਖੇਤਰੀ ਪਾਰਟੀ ਮਜ਼ਬੂਤ ਕਰਾਂਗੇ ਸਾਰੇ ਰਲ ਮਿਲ ਕੇ। ਇੱਕ ਵਾਰੀ ਇਹਨਾਂ ਦਾ ਸਾਥ ਛੱਡ ਕੇ ਤੇ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਨੂੰ ਕਾਇਮ ਕਰਨ ਲਈ ਖੜੇ ਹੋਣਾ ਚਾਹੀਦਾ।
ਜੀ, ਬਾਕੀ ਤੁਹਾਡਾ ਬਾਰ-ਬਾਰ ਅਕਾਲੀ ਦਲ ਨੂੰ ਯਾਨੀ ਕਿ ਬ- ਬਾਦਲ ਧੜੇ ਨੂੰ ਕਿਉਂ ਬਾਰ-ਬਾਰ ਟਾਰਗੇਟ ਕਰਦਾ ਰਹਿੰਦਾ ਹੈ ਜੀ? ਇਸ ਪਿੱਛੇ ਕੀ ਵਜ੍ਹਾ ਹੈ? ਕਿ ਲੱਗਦਾ ਹੈ ਕਿ ਜਿਹੜੀ ਜਥੇਦਾਰ ਸਾਹਿਬ ਦੀ ਜਥੇਦਾਰੀ ਗਈ ਹੈ ਉਸਦੇ ਪਿੱਛੇ ਬਾਦਲ ਧੜੇ ਦਾ ਹੱਥ ਹੈ ਜੀ?
ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਤੇ ਉਹਦੇ ਨੇੜੇ ਦੇ ਚੰਦ ਕੁ ਲੀਡਰਾਂ ਦਾ ਹੱਥ ਹੈ ਔਰ ਉਹਨਾਂ ਦਾ ਹੀ ਰਿਸ਼ਤੇਦਾਰ ਸੀ ਸੀਨੀਅਰ ਮੀਤ ਪ੍ਰਧਾਨ ਜੀ ਨੇ ਅੱਜ ਮੀਟਿੰਗ ਦੀ ਪ੍ਰਧਾਨਗੀ ਕੀਤੀ ਹੈ ਹਰਿਆਣੇ ਤੋਂ, ਜਿਹਦੀ ਵਜ੍ਹਾ ਕਰਕੇ ਹਰਿਆਣਾ ਕਮੇਟੀ ਵੀ ਬਣੀ ਹੈ। ਇਸੇ ਇੱਕ ਇਨਸਾਨ ਦੀ ਵਜ੍ਹਾ ਕਰਕੇ ਹਰਿਆਣਾ ਕਮੇਟੀ ਬਣੀ ਹੈ ਔਰ ਅੱਜ ਪੰਜਾਬ 'ਚ ਲਿਆ ਕੇ ਸਾਡੇ ਜੋ ਦੋ ਜਥੇਦਾਰਾਂ ਦਾ ਧਾਰਮਿਕ ਤੌਰ ਤੇ ਕਤਲ ਕਰਾ ਕੇ ਨਵੀਆਂ ਰਹੁ ਰੀਤਾਂ ਪਾਈਆਂ, ਇਹ ਅਤ ਨਿੰਦਣਯੋਗ ਹੈ। ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਜ਼ਿੰਮੇਵਾਰ ਹੈ ਇਹਦੇ 'ਚ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਕੀਮਤੀ ਸਮਾਂ ਦਿੱਤਾ।